ਸਾਡਾ ਨਾਂ ਸ਼ੇਰ ਸਿੰਘ ਜੀ, ਪਿੰਡ ਘੁੱਗ ਬੇਟ। ਸਾਡਾ ਰਾਹ ਦਾ ਮਸਲਾ ਜੀ। 3 ਕਿੱਲਿਆਂ ਦਾ ਅਸੀਂ ਰਾਹ ਲਿਆ ਸੀਗਾ ਬਾਬੇ ਸੁਲੱਖਣ ਹੋਣਾਂ ਤੋਂ, ਇਹਦੇ ਭਰਾਵਾਂ ਕੋਲ ਪੈਲੀ ਵਗਦੀ ਸੀ, ਪੰਚਾਇਤੀ ਪੈਲੀ ਆ। ਪੰਚਾਇਤੀ ਪੈਲੀ ਚੋਂ ਰਾਹ ਲਿਆ ਆ। ਕਨਾਲ ਇੱਕ ਇਹਨਾਂ ਨੂੰ ਪੈਲੀ ਦੇ ਦਿੱਤੀ ਸੀ। ਸਾਡੇ ਟਰੈਕਟਰ ਨਾਲ ਇਹਨਾਂ ਕਰਾ ਕੇ, ਇਹਨਾਂ ਦੇ ਭਰਾ, ਉਹਨਾਂ ਮੈਂ ਡੈਥ ਹੋ ਗਈ ਆ, ਉਹਨੇ ਕਰਾ ਕੇ ਪੈਲੀ ਸਾਰੀ ਮਿੱਟੀ ਪਾਈ ਆਪਦੀ ਪੈਲੀ 'ਚ, ਕਨਾਲ ਇੱਕ ਪੈਲੀ ਦਿੱਤੀ ਇਹਨਾਂ ਨੂੰ।
ਕਿਹਨਾਂ ਨਾਲ ਵਟਾਈ ਕੀਤੀ ਤੁਸੀਂ ਪੰਚਾਇਤ ਨੂੰ?
ਇਹ ਜਿਹੜੇ ਵਾਹੁੰਦੇ ਆ ਅਮਰੀਕ ਸਿੰਘ ਹੋਣੀ, ਬਾਬਾ ਸੁਲੱਖਣ।
ਇਹ ਪੈਲੀ ਕਿਹਦੀ ਸੀਗੀ?
ਪੈਲੀ ਸਾਡੀ ਸੀਗੀ, ਅਸੀਂ ਇਹਨਾਂ ਨੂੰ ਕਰਾ ਕੇ ਦੇ ਦਿੱਤੀ ਆ, ਜਿੰਨੀ ਅਸੀਂ ਛੱਡੀ ਆ ਰਾਹ ਵਾਲੀ।
ਜਿਹੜਾ ਤੁਸੀਂ ਰਾਹ ਲਿਆ ਵਾ, ਉਹ
ਉਹਦੀ ਵੱਟੇ 'ਚ ਛੱਡੀ ਪੈਲੀ।
ਪੰਚਾਇਤ ਦੀ ਪੈਲੀ?
ਹਾਂਜੀ, ਪੰਚਾਇਤ ਦੀ ਪੈਲੀ ਹੈ। ਪੰਚਾਇਤ ਦੀ ਪੈਲੀ ਇਹਨਾਂ ਤੋਂ ਅਸੀਂ ਲਈ ਰਾਹ ਵੀ, ਉਹ ਵੀ ਪੰਚਾਇਤ ਦੀ ਪੈਲੀ। 3 ਕਿੱਲਿਆਂ ਦਾ ਰਾਹ ਲਿਆ ਸੀ, 1.5 ਕਰਮ ਦਾ। ਕਨਾਲ ਇੱਕ ਇਹਨਾਂ ਨੂੰ ਦੇ ਦਿੱਤੀ ਸੀ। ਉਹ ਚਿੱਟ ਲੱਗਣ ਡਈ ਸੀ, ਇੱਟ ਤੋਂ ਇਹਨਾਂ ਥੋੜ੍ਹੀ ਜਿਹੀ ਰਹਿ ਗਿਆ 15-20 ਫੁੱਟ, ਉਹ ਇਹਨਾਂ ਡੱਕਤਾ, ਉਦੋਂ ਕੇਸ ਲਾਤਾ ਬਾਅਦ ਚ।
ਤੇ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਰਾਹ ਬਣਿਆ, ਇੱਟ ਲੱਗਣੀ ਚਾਹੀਦੀ ਉੱਤੇ, ਨਿਆਣੇ ਲੰਘਦੇ ਨੇ, ਬੜਾ ਔਖਾ ਹੁੰਦਾ, ਚਿੱਕੜ ਹੋ ਜਾਂਦਾ ਆ, ਲੰਘਿਆ ਨਹੀਂ ਜਾਂਦਾ ਜਦੋਂ ਮੀਂਹ ਕਣੀ ਪੈਂਦਾ ਆ। ਸਕੂਲੇ ਜਾਂਦੇ ਤਿੰਨਾਂ ਚੌਂ ਘਰਾਂ ਨੂੰ, ਪੰਜ ਮੋਟਰਾਂ ਇਸ ਰਾਹ ਤੇ ਪੈਂਦੀਆਂ ਨੇ।
ਤੇ ਜਿਨ੍ਹਾਂ ਤੇ ਤੁਸੀਂ ਆਰੋਪ ਲਾ ਰਹੇ ਆ, ਉਹਨਾਂ ਦਾ ਕੀ ਇਤਰਾਜ਼ ਹੈਗਾ?
ਉਹਨਾਂ ਨੂੰ ਹੁਣ ਪਤਾ ਹੋਵੇ ਕਾਹਤੋਂ ਕਹਿੰਦੇ ਸਾਡੀ ਪੈਲੀ ਨਹੀਂ ਪੂਰੀ ਹੁੰਦੀ। ਪੈਲੀ ਅਸੀਂ ਥੋੜ੍ਹੀ ਪੂਰੀ ਕਰਕੇ ਦੇਣੀ, ਪੰਚਾਇਤ ਦੀ ਪੈਲੀ, ਪੰਚਾਇਤ ਨੂੰ ਕਹਿਣਾ ਸਾਡੀ ਪੈਲੀ ਪੂਰੀ ਕਰਕੇ ਦੇਣ, ਪੰਚਾਇਤ ਦਵੇ ਜਾਂ ਨਾ ਦਵੇ। ਅਸੀਂ ਇਹਨਾਂ ਨੂੰ ਪੈਲੀ ਰਾਹ ਦੇ ਕੇ, ਰਾਹ ਦਾ ਅਸੀਂ ਲੈ ਕੇ ਥਾਂ ਤੇ ਫੇਰ ਉਹਨਾਂ ਇਹਨਾਂ ਨੂੰ ਦਿੱਤਾ ਹੈ।
ਇਹ ਜਿਹੜਾ ਜਦੋਂ ਤੁਸੀਂ ਵਟਾਈ ਕੀਤੀ ਸੀ, ਇਹ ਕਦੋਂ, ਕਿੰਨਾ ਕੁ ਸਮਾਂ ਹੋ ਗਿਆ?
ਇਹ 2005 ਦੀ ਗੱਲ ਹੈ।
ਤੇ ਇਤਰਾਜ਼ ਉਹਨਾਂ ਨੇ ਹੁਣ ਕੀਤਾ?
ਹਾਂਜੀ, ਹੁਣ ਹੋ ਗਏ 3 ਕੁ ਸਾਲ ਇਹਨਾਂ ਕੇਸ ਲਾਤਾ ਸੀ। ਇੱਕ ਦਿਨ ਮਿੱਟੀ ਪਾਈ ਆ ਟਰਾਲੀ ਦਾ, ਤੇ ਉਸ ਦਿਨ ਇਹਨਾਂ ਫੇਰ ਚੁੱਕ ਕੇ ਦੂਜਾ ਕੇਸ ਲਾਤਾ ਹੋਰ ਉੱਥੇ ਅਦਾਲਤ ਤੇ। ਸੰਮਣ ਆਏ ਸਾਨੂੰ ਫੇਰ। ਖੱਜਲ ਖੁਆਰੀ ਜ਼ਿਆਦਾ ਕਰਨ ਡਏ ਆ ਬਾਬਾ ਸੁਲੱਖਣ ਤੇ ਅਮਰੀਕ ਸਿੰਘ। ਹਾਂਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਨਾਬ ਮੈਂ ਉਦੋਂ ਮੌਜੂਦਾ ਸਰਪੰਚ ਸੀ ਜੀ। ਜਿਹੜਾ ਸਾਡਾ ਭਰਾ ਏ, ਸਾਡਾ ਚਾਚੇ ਦਾ ਮੁੰਡਾ ਮੱਖਣ ਸਿੰਘ ਤੇ ਸੁਲੱਖਣ ਸਿੰਘ ਤੇ ਮੰਗਲ ਸਿੰਘ ਤੇ ਅਮਰੀਕ ਸਿੰਘ। ਇਹ ਪਲਾਟ ਜਿਹੜਾ ਆ, ਜਿਹਦੇ ਨਾਲ ਵੰਡ ਹੋਈ, ਉਹ ਮੱਖਣ ਸਿੰਘ ਦੇ ਹਿੱਸੇ ਆਇਆ ਸੀ। ਮੱਖਣ ਸਿੰਘ ਇਹ ਬੰਨੇ ਪੈਲੀ ਰਹਿੰਦੇ ਸੀ। ਵਟਾਂਦਰਾ ਕਰਕੇ ਮੱਖਣ ਸਿੰਘ ਨੂੰ ਇਹ ਕਨਾਲ ਪੈਲੀ ਜਿਹੜੀ ਉਹ ਵੰਡ 'ਚ ਦਿੱਤੀ ਗਈ। ਇਹ ਵੰਡ 'ਚ ਦੇ ਕੇ ਇਹ ਰਾਹ ਜਿਹੜਾ ਸਾਰਾ ਛੱਡਿਆ ਗਿਆ। ਇਹ ਪੈਲੀ ਕਰਾ ਕੇ ਇੱਥੇ ਜਦੋਂ ਆਏ ਆ, ਸਾਰੀ ਕਰਾ ਕੇ ਉਹਨੂੰ ਦਿੱਤੀ ਆਪਣੇ ਹੱਥੀਂ, ਟਰੈਕਟਰ ਇਹਨਾਂ ਦਾ ਲਾ ਕੇ ਸਾਰਾ ਕੁਝ ਕਰਕੇ ਉਹਨੂੰ ਕਰਾ ਕੇ ਦਿੱਤੀ ਹੈ। ਵੇਖੋ, 18-20 ਸਾਲ ਤੋਂ ਬਾਅਦ ਮੱਖਣ ਸਿੰਘ ਦੀ ਡੈਥ ਹੋਣ ਤੋਂ ਬਾਅਦ ਜਿੰਨਾ ਚਿਰ ਮੱਖਣ ਜਿੰਦਾ ਰਿਹਾ, ਉਹਨੇ ਕਦੀ ਨਾਮ ਹੀ ਨਹੀਂ ਲਿਆ ਇਸ ਪੈਲੀ ਦਾ ਵੀ ਸਾਡੀ ਪੈਲੀ ਏ ਜਾਂ ਸਾਡਾ ਰਾਹ ਰੋਕਣਾ, ਕੋਈ ਗੱਲ ਨਹੀਂ ਹੋਈ। ਮੱਖਣ ਸਿੰਘ ਜਿਹਦੀ ਪੈਲੀ ਇਹ ਬੰਨੇ ਜਿਹਦੇ ਨਾਲ ਵਟਾਂਦਰਾ ਹੋਇਆ, ਉਹ ਤੇ ਵਿਚਾਰਾ ਬੋਲਿਆ ਹੀ ਨਹੀਂ।
ਇਹ ਸਰ ਜਿਹੜਾ ਰਸਤਾ ਆ, ਇਹ ਪੰਚਾਇਤ ਦੀ ਮਾਲਕੀ ਹੈ?
ਹਾਂਜੀ। ਇਹ ਪੰਚਾਇਤ ਦੀ ਮਾਲਕੀ ਹੈ ਸਾਰੀ, ਇੱਧਰ ਵੀ ਤੇ ਇੱਧਰ ਵੀ ਪੰਚਾਇਤ ਦੀ ਮਾਲਕੀ ਹੈ, ਸਾਰੇ ਪੰਚਾਇਤ ਮਾਲਕ ਆ ਤੇ ਪੰਚਾਇਤ ਦੀ ਸਾਡੇ ਸਾਰੀ ਰਜ਼ਾ ਦੇ ਨਾਲ ਇਹ ਜਿਹੜਾ ਇਹ ਰਾਹ ਛੱਡਿਆ ਗਿਆ।
ਤੇ ਇਹ ਜਿਹੜੇ ਇਤਰਾਜ਼ ਕਰ ਰਹੇ, ਇਹ ਕਾਸ਼ਤਕਾਰ ਨੇ?
ਹਾਂਜੀ, ਇਹ ਕਾਸ਼ਤਕਾਰ ਨੇ।
ਇੱਥੇ ਚੌਂ ਪੰਜਾਂ ਨੂੰ ਘਰਾਂ ਨੂੰ ਰਾਹ ਆਉਂਦਾ ਆ। ਇਹ ਇਹਨਾਂ ਨੇ ਵੀ, ਇਹਨਾਂ ਵੀ ਗਾਂਹ ਹਿੱਸੇ ਕੀਤੇ ਨੇ, ਜਿੰਨੇ ਮੋਟਰਾਂ ਵਾਲੇ ਗੁਰਦੀਪ ਸਿੰਘ, ਬਲਵਿੰਦਰ ਸਿੰਘ, ਮਾਸਟਰ ਮੁਖਤਾਰ ਸਿੰਘ ਜਿਹਨੇ ਡੈਥ ਹੋ ਗਈ, ਇਹਨਾਂ ਸਾਰਿਆਂ ਵੰਡ ਕੇ ਆਪਣਾ ਥਾਂ ਦਿੱਤਾ।
ਅੱਗੇ ਜ਼ਮੀਨਾਂ ਇਹਨਾਂ ਦੀ ਮਾਲਕੀਆਂ ਨੇ ਜਾਂ?
ਨਹੀਂ, ਸਾਰੀ ਪੰਚਾਇਤ ਹੀ ਸਰ।
ਇਹ ਕਾਸ਼ਤਕਾਰ ਨੇ?
ਹਾਂਜੀ, ਸਾਰੀ ਹੈ ਵੀ ਪੰਚਾਇਤੀ ਹੈ। ਤੇ ਪੰਚਾਇਤ ਨੂੰ ਪੰਚਾਇਤ ਰਾਹ ਦੇਣ ਤੋਂ ਬਗੈਰ ਠੇਕਾ ਕਿੱਦਾਂ ਲਵੇਗੀ? ਅਸੀਂ ਰਾਹ ਛੱਡਾਂਗੇ ਤੇ ਠੇਕਾ ਲਵਾਂਗੇ। ਇਹ ਕਰਕੇ ਹਾਂ ਰਾਹ ਛੱਡੇ ਨੇ।
ਤੇ ਜਿਹੜੇ ਦੂਸਰੀ ਪਾਰਟੀ ਕਿਉਂ ਇਤਰਾਜ਼ ਕਰਦੀ ਪਈ?
ਇੱਕ ਨਹੀਂ। ਉਹ ਤੇ ਉਹਨਾਂ ਦੀ ਗਲਤੀ ਹੈ ਜੀ, ਉਹ ਕੋਈ ਮਤਲਬ ਨਹੀਂ ਇਤਰਾਜ਼ ਕਰਨ ਦਾ, ਨਾ ਇਤਰਾਜ਼ ਰਹਿਣਾ ਉਹਨਾਂ ਦਾ।
ਕੀ ਉਹਨਾਂ ਦਾ ਵੀ ਅੱਗੇ ਕੋਈ ਇੱਥੇ ਕਾਸ਼ਤਕਾਰ ਹੈ?
ਨਾ ਨਾ, ਕੋਈ ਗੱਲਬਾਤ ਨਹੀਂ ਜੀ, ਉਹ ਆਪਣੇ ਪਾਸੇ ਨੇ, ਕੋਈ ਮਤਲਬ ਨਹੀਂ ਉਹਨਾਂ ਦਾ ਜੀ।
ਤੇ ਹੁਣ ਤੁਸੀਂ ਇਹ 'ਚ ਕੀ ਭੂਮਿਕਾ ਨਿਭਾਓਗੇ ਕਿ ਇਹ ਦੋਵਾਂ
ਵੇਖੋ, ਇਹ ਸਾਨੂੰ ਜਿੱਥੇ ਮਰਜ਼ੀ ਇਹ ਕੋਈ ਵੀ ਬੁਲਾਏਗਾ ਤੇ ਅਸੀਂ ਤੇ ਸੱਚ ਬੋਲਣਾ ਜੀ, ਅਸੀਂ ਝੂਠ ਥੋੜ੍ਹਾ ਬੋਲਣਾ। ਅਸੀਂ ਤੇ ਦੱਸਾਂਗੇ, ਸਾਨੂੰ ਜਿੱਥੇ ਮਰਜ਼ੀ ਲੈ ਜਾਏ ਜਾਂ ਪ੍ਰਸ਼ਾਸਨ ਸੱਦ ਲੇ, ਜਿਹੜਾ ਮਰਜ਼ੀ ਸੱਦੇ, ਅਸੀਂ ਉੱਥੇ ਦੱਸਾਂਗੇ ਵੀ ਇਹ ਥਾਂ ਦਾ ਵਟਾਂਦਰਾ ਮੈਂ ਆਪਣੇ ਹੱਥੀਂ ਕਰਾਇਆ ਜੀ। ਬਿਲਕੁਲ।
ਤਕਰੀਬਨ ਦੋਨਾਂ ਧਿਰਾਂ ਦਾ ਪੰਚਾਇਤ ਹੱਲ ਕਰ ਸਕਦੀ ਸੀ। ਇੱਕ ਜਿਹੜੀ ਧਿਰ ਹੈ ਉਹ ਪੰਚਾਇਤ ਤੇ ਵਿਸ਼ਵਾਸ ਹੀ ਨਹੀਂ ਕਰਦੀ, ਉਹ ਪੰਚਾਇਤ ਚ ਆਉਣਾ ਹੀ ਨਹੀਂ ਚਾਹੁੰਦੀ ਕਿਸੇ ਗੱਲ ਤੋਂ। ਉਹਨਾਂ ਨੂੰ ਕੋਰਟ ਹੀ ਦੇਖਦਾ ਹੈ, ਸਹੀ ਹੈ ਗਲਤ ਹੈ, ਕੋਰਟ ਕਰੂਗੀ, ਕੋਰਟ ਕਰੂਗੀ, ਠੀਕ ਹੈ ਜੀ। ਹੁਣ ਕੋਰਟ ਨੇ ਨਾ ਤਾਂ ਸਟੇ ਦਿੱਤਾ ਹੈ, ਰਾਹ ਦਾ ਕਹਿ ਰਹੇ ਆ, ਮੈਨੂੰ ਸਵੇਰੇ ਪਤਾ ਲੱਗਾ, ਕਹਿੰਦੇ ਅਸੀਂ ਦਰਖਤ ਲਾ ਦੇਣੇ, ਪੰਚਾਇਤ ਦੇ ਰਾਹਾਂ ਦੇ ਵਿੱਚ ਦਰਖਤ ਲੱਗਦੇ ਆ। ਮੈਨੂੰ ਰਾਤ ਹੀ ਬੰਦਾ, ਇਹ ਸਵੇਰੇ ਬੰਦਾ ਕੋਈ ਫੋਨ ਤੇ ਮੈਨੂੰ ਕਹਿ ਰਿਹਾ ਸੀ ਕਿ ਉਹ ਦਰਖਤ ਲਾਉਣ ਦੀ ਤਿਆਰੀ ਕਰਦੇ ਪਏ। ਇੱਕ ਡਿਫਾਲਟਡ ਬੰਦੇ, ਅੱਜ ਤੋਂ ਨਹੀਂ, 15-20 ਸਾਲ ਤੋਂ ਡਿਫਾਲਟਡ ਬੰਦੇ ਆ, ਜਿਹੜੇ ਨਾ ਪੰਚਾਇਤ ਨੂੰ ਕੋਈ ਠੇਕਾ ਦੇ ਰਹੇ, ਨਾ ਇਹਨਾਂ ਕੋਲ ਕੋਈ ਪਟਾਨਾਮਾ। ਜਿਹੜੇ ਪਲਾਟ ਸਾਹਮਣੇ 6-7 ਪਲਾਟ ਹੈ ਜੀ, ਇਹਨਾਂ ਦੇ ਵਿੱਚ ਨਾ ਕੁਛ ਪਲਾਟ ਜਿਹੜੇ ਪਿੱਛੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਪੈਂਦੇ ਆ ਨਾ, ਉਹ ਸਾਰੇ ਐਸਸੀ ਪਲਾਟ ਹੈ। ਉਹ ਐਸਸੀ ਪਲਾਟਾਂ ਦੀ ਗਰਦਾਵਰੀ ਬਾਬਾ ਜੀ ਨੇ ਚੇਂਜ ਕਰਾ ਕੇ ਨਾ ਆਪਣੇ ਨਾਲ ਕਰਾਈ ਕਰੀ, ਐਸਸੀ ਪਲਾਟਾਂ ਦੇ ਉੱਪਰ ਵੀ ਕਬਜ਼ੇ ਹੋਏ।
ਇਹ ਸਾਰੀ ਮਾਲਕੀ
ਇਹ ਸਾਰੀ ਮਾਲਕੀ ਪੰਚਾਇਤ ਹੈ ਜੀ, ਇਹ ਸ਼ਾਮਲਾਟ ਦੇ ਆ, ਇਹ ਪੰਚਾਇਤ ਦੇ ਅਧੀਨ ਹੈ, ਠੀਕ ਹੈ ਜੀ। ਇਹ ਪਟੇ ਤੇ ਚੜ੍ਹਦੀ, ਹਰ ਸਾਲ ਚੜ੍ਹਦੀ, ਹਰ ਸਾਲ ਬੋਲੀ ਹੁੰਦੀ ਹੈ। ਤੇ ਇਹ ਬੰਦੇ ਬਹੁਤ ਕੋਰਟ 'ਚ ਕੋਈ ਰਾਹ ਦਾ ਕੇਸ ਲਾ ਕੇ ਤੇ ਸਾਡਾ ਠੇਕਾ ਰੋਕ ਕੇ ਬੈਠੇ, ਫਿਰ ਨਾ ਸਾਨੂੰ ਠੇਕਾ ਹੀ ਦੇ ਰਹੇ ਕੋਈ।
ਤਾਂ ਇਹ ਤੁਸੀਂ ਸੰਬੰਧਿਤ ਮਹਿਕਮੇ ਦੇ ਲਿਆਂਦਾ?
ਬਿਲਕੁਲ ਜੀ, ਦਫਾ 7 ਦਾ ਅਸੀਂ ਕੇਸ ਪਾਇਆ, ਕੋਰਟ 'ਚ ਵੀ ਗਏ ਹਾਂ ਅਸੀਂ, ਠੀਕ ਹੈ। ਕੋਰਟ 'ਚ ਵੀ ਸਾਡੇ ਹੱਕ 'ਚ ਹੀ ਆ ਰਿਹਾ ਹੈ ਤੇ ਜਿਹੜੇ ਡੀਡੀਪੀਓ ਸਾਹਿਬ ਨੇ ਉਹਨਾਂ ਵੀ ਸਾਡੇ ਹੱਕ 'ਚ ਕੀਤੀ ਹੈ। ਹਾਂਜੀ, ਤੇ ਇਹ ਕਰਕੇ ਆਪਾਂ ਦਫਾ 7 ਦਾ ਕੇਸ ਪਾ ਕੇ ਜਦੋਂ ਸਾਡੇ ਕੋਲ ਕਾਪੀ ਆ ਜਾਂਦੀ ਹੈ, ਅਸੀਂ ਉਸੇ ਵੇਲੇ ਆਪਣਾ ਪਟਾ ਕਿਸੇ ਹੋਰ ਨਾਲ ਕੱਟ ਕੇ ਤੇ
ਇਹ ਜਿਹੜੇ ਜ਼ਮੀਨ ਦਾ ਠੇਕਾ ਨਹੀਂ ਦੇ ਰਹੇ, ਕਿੰਨੀ ਜ਼ਮੀਨ ਆ ਉਹ?
10 ਕਿੱਲੇ 6 ਕਨਾਲਾਂ ਜ਼ਮੀਨ ਤੇ ਜਿਹੜੀ ਗੁਰਦੁਆਰੇ ਦੀ ਢਾਹ ਲੈ ਰਹੇ ਆ ਇਹ, ਗੁਰਦੁਆਰੇ ਦਾ ਆੜ ਲੈ ਕੇ ਮੁੜ ਕੇ ਤੇ ਉਹ ਨੱਪ ਕੇ ਬੈਠਾ ਪਿਆ। ਉਸ ਤੋਂ ਬਾਅਦ ਕੁਝ ਸਾਡੇ ਐਸਸੀ ਭਰਾ ਹੈਗੇ ਆ, ਉਹਨਾਂ ਦੇ ਪਲਾਟ ਹੈ, ਕੁਛ ਆਪਣੇ ਕੋਲੋਂ ਹੀ ਵਟਾਂਦਰੇ ਕਰਕੇ ਕਹਿ ਤੇ ਉਹ ਜੋ ਪੰਚਾਇਤ ਦੇ ਮੰਨਣ 'ਚ ਨਹੀਂ ਆਉਂਦੇ ਹੁੰਦੇ, ਉਹਦੇ ਅਧੀਨ ਐਵੇਂ ਨੱਪ ਕੇ ਬੈਠਾ ਪਿਆ, ਇੱਕ ਵੀ ਏਕੜ ਦਾ ਠੇਕਾ ਨਹੀਂ ਦੇ ਰਿਹਾ। ਇਹ ਵੀ ਗਰਦਾਵਰੀ ਸੁਲੱਖਣ ਸਿੰਘ ਨਾਂ ਗਰਦਾਵਰੀ ਤੌਰ ਤੇ ਕਬਜ਼ਾ ਮੰਨਦਾ, ਪਰ ਮਾਲਕ ਪੰਚਾਇਤ ਹੈ। ਇਹ ਕਹਿ ਰਿਹਾ ਕਿ ਮੈਂ ਠੇਕਾ ਨਹੀਂ ਦੇਣਾ। ਠੇਕਾ ਸਾਨੂੰ ਕਿਸੇ ਪ੍ਰਕਾਰ ਦੀ ਕੋਈ ਵੀ ਪੰਚਾਇਤ ਨੂੰ ਇਨਕਮ ਨਹੀਂ ਦੇ ਰਿਹਾ।
ਕੋਈ ਸੰਬੰਧਿਤ ਮਹਿਕਮੇ ਨੇ ਇਹਨਾਂ ਨੂੰ ਨੋਟਿਸ ਵਗੈਰਾ ਜਾਰੀ?
ਬਿਲਕੁਲ ਜੀ, ਨੋਟਿਸ ਤਾਂ ਇਹਨਾਂ ਨੂੰ ਘੱਟ ਤੋਂ ਘੱਟ 21-22 ਨੋਟਿਸ ਨਿਕਲ ਗਏ ਆ।
ਤੇ ਉਸ ਤੋਂ ਬਾਅਦ ਕੋਰਟ 'ਚ ਗਏ ਆ, ਕੋਰਟ 'ਚ ਬਾਅਦ ਹਾਈ ਕੋਰਟ ਵੀ ਜਾ ਰਹੇ ਹਾਂ ਜੀ, ਕੇਸ ਤਿਆਰ ਹੋ ਰਿਹਾ, ਹਾਈ ਕੋਰਟ ਜਾਵਾਂਗੇ।
ਤੇ ਪ੍ਰਸ਼ਾਸਨ ਤੋਂ ਤੁਹਾਡੀ ਕੀ ਮੰਗ ਹੈ ਜੇ ਸਰਪੰਚ ਤੌਰ ਤੇ?
ਪ੍ਰਸ਼ਾਸਨ ਤੋਂ ਮੈਨੂੰ ਇਹੀ ਮੰਗ ਹੈ ਕਿ ਮੈਂ ਡੀਟੀਪੀ ਸਾਹਿਬ ਦੇ ਲਾਇਆ ਹੈ ਕੇਸ, ਦਫਾ 7 ਦਾ ਸਾਡੇ ਹੱਕ 'ਚ ਕਰੇ। ਉਸ ਤੋਂ ਬਾਅਦ ਗਰਦਾਵਰੀ ਦਰੁਸਤ ਕਰਕੇ ਗਰਦਾਵਰੀ ਪੰਚਾਇਤ ਨਾ ਕਰੇ ਤੇ ਪੰਚਾਇਤ ਆਪਣੀ ਕਿਸੇ ਹੋਰ ਪੱਟੇਦਾਰ ਨੂੰ ਦੇਵੇ ਤੇ ਪੰਚਾਇਤ ਦੀ ਇਨਕਮ ਵਧੇ।
ਤਾਂ ਇਹ ਕੀ ਕਾਰਨ ਹੈ ਕਿ ਇੰਨੇ ਸਾਲ ਹੋ ਗਏ, ਪਿਛਲੀਆਂ ਪੰਚਾਇਤਾਂ ਨੇ ਕੋਈ ਧਿਆਨ ਨਹੀਂ ਦਿੱਤਾ ਕਿ ਇਹ ਜਿੱਦਾਂ ਨਜਾਇਜ਼ ਕਬਜ਼ੇ ਹੋਏ ਆ?
ਪਿਛਲੀਆਂ ਪੰਚਾਇਤਾਂ 'ਚ ਤੁਸੀਂ ਆਪ ਹੀ ਲਾ ਲਓ ਸਾਹਿਬ, ਪਿੰਡਾਂ ਦੇ ਵਿੱਚ ਭਾਈਚਾਰਕ ਸਾਂਝ ਬਣੀ ਹੁੰਦੀ ਹੈ, ਉਹਦੇ ਵਿੱਚ ਕਈ ਬੰਦੇ ਨਹੀਂ ਬੁਰਾ ਮੰਨਣਾ ਚਾਹੁੰਦੇ। ਜਿਹੜੇ ਬੰਦੇ ਤੇ ਕੋਈ ਪਿੰਡ ਦੀ ਵਿਕਾਸ ਲਈ ਚਾਹੁੰਦੇ ਆ ਤੇ ਕੁਝ ਬੰਦੇ ਜਿਹੜੇ ਹੁੰਦੇ ਆ ਉਹਨਾਂ ਨੂੰ ਚੁੱਪ ਵੀ ਕਰਾ ਦਿੰਦੇ। ਕਈ ਕਿਸੇ ਵੋਟਾਂ ਦਾ ਮਸਲਾ ਵੀ ਚੱਲ ਜਾਂਦਾ ਹੈ, ਪਰ ਜਿੱਥੇ ਪਿੰਡ ਦਾ ਵਿਕਾਸ ਹੈ ਉੱਥੇ ਵੋਟਾਂ ਨਾਲ ਕੰਪਰੋਮਾਈਜ਼ ਕਰਨਾ ਬਹੁਤ, ਮੈਂ ਕਹਿੰਦਾ, ਗਲਤ ਗੱਲ ਹੈ। ਪਿੰਡ ਦਾ ਵਿਕਾਸ ਜ਼ਰੂਰੀ ਹੈ।